ਸਤਿ ਸ੍ਰੀ ਅਕਾਲ ਜੀ, ਮੈਂ ਵਿੱਕੀ ਲਖਮੀਰ ਵਾਲਾ, ਤੁਹਾਡਾ ਸਵਾਗਤ ਆ ਸਾਡੇ ਚੈਨਲ Aman boutique ਦੇ ਉੱਤੇ। ਤੇ ਤੁਸੀਂ ਸਾਡੀ ਵੀਡੀਓ ਨੂੰ ਬਹੁਤ ਵਧੀਆ ਪਿਆਰ ਦੇ ਰਹੇ ਹੋ, ਮੈਂ ਉਹਦੇ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਕਰਨਾ ਚਾਹੁੰਦਾ। ਤੇ ਅੱਜ ਅਸੀਂ ਇਸ ਵੀਡੀਓ ਦੇ ਵਿੱਚ ਤੁਹਾਨੂੰ ਦਿਖਾਵਾਂਗੇ ਵੀ ਜੇਕਰ ਆਪਾਂ ਕਿਸੇ ਬਜ਼ੁਰਗ ਦੇ ਲਈ ਕਢਾਈ ਕਰਨੀ ਹੋਵੇ, ਬਜ਼ੁਰਗ ਮਤਲਬ ਆਂਟੀ ਲਾ ਲਓ ਹਨਾ, ਆਂਟੀ ਦੇ ਸੂਟ ਦੇ ਉੱਤੇ ਕਢਾਈ ਕਰਨੀ ਹੋਵੇ ਤਾਂ ਉਹਦੇ ਉੱਤੇ ਆਪਾਂ ਕਿੱਦਾਂ ਦੇ ਕਲਰ ਯੂਜ਼ ਕਰ ਸਕਦੇ ਹਾਂ, ਵੀ ਕਿੱਦਾਂ ਦੀਆਂ ਰੀਲਾਂ ਯੂਜ਼ ਕਰ ਸਕਦੇ ਹਾਂ, ਉਹ ਆਪਾਂ ਤੁਹਾਨੂੰ ਇਸ ਵੀਡੀਓ ਦੇ ਵਿੱਚ ਦਿਖਾਵਾਂਗੇ। ਸਾਡੇ ਕੋਲ ਇੱਕ ਆਂਟੀ ਦਾ ਸੂਟ ਕਢਾਈ ਕਰਨ ਦੇ ਲਈ ਆਇਆ ਹੋਇਆ ਤੇ ਜੋ ਅਮਨ ਕਢਾਈ ਕਰ ਰਹੇ ਨੇ, ਤੇ ਲਾਈਟ ਬਰਾਊਨ ਕਲਰ ਦਾ ਸੂਟ ਆ ਤੇ ਉਹਦੇ ਉੱਤੇ ਅਮਨ ਕਢਾਈ ਕਰਦੇ ਨੇ ਫੁੱਲਾਂ ਦੀ, ਤੇ ਉਹਦੇ ਉੱਤੇ ਅਮਨ ਕਿੱਦਾਂ ਦੇ ਰੰਗ ਵਰਤ ਰਹੇ ਨੇ ਉਹ ਮੈਂ ਤੁਹਾਨੂੰ ਇਸ ਵੀਡੀਓ ਦੇ ਵਿੱਚ ਦਿਖਾਊਂਗਾ। ਤੇ ਬਾਕੀ ਜਿਹੜੇ ਭੈਣ ਭਰਾਵਾਂ ਨੇ ਆਪਾਂ ਨੂੰ ਹਾਲੇ ਤੱਕ ਸਬਸਕ੍ਰਾਈਬ ਨਹੀਂ ਕਰਿਆ, ਉਹ ਪਲੀਜ਼ ਜ਼ਰੂਰ ਸਬਸਕ੍ਰਾਈਬ ਕਰਿਓ ਤੇ ਸ਼ੇਅਰ ਕਰਿਓ ਵੀਡੀਓ ਨੂੰ। ਜੇਕਰ ਸਾਡਾ ਤਰੀਕਾ ਤੁਹਾਨੂੰ, ਸਾਡੀ ਵੀਡੀਓ ਤੁਹਾਨੂੰ ਪਸੰਦ ਆਉਂਦੀ ਹੈ ਤਾਂ ਲਾਈਕ ਵੀ ਜ਼ਰੂਰ ਕਰਿਓ, ਕਿਉਂ ਜਿੰਨਾ ਤੁਸੀਂ ਲਾਈਕ ਕਰਦੇ ਹੋ ਸਾਨੂੰ ਉਨਾ ਹੀ ਮੋਟੀਵੇਸ਼ਨ ਮਿਲਦਾ, ਅਗਲੀ ਵੀਡੀਓ ਬਣਾਉਣ ਦੇ ਲਈ ਸਾਨੂੰ ਉਤਸ਼ਾਹ ਮਿਲਦਾ। ਤੇ ਚਲੋ ਜ਼ਿਆਦਾ ਸਮਾਂ ਨਾ ਲੈਂਦਾ ਹੋਇਆ ਮੈਂ ਤੁਹਾਨੂੰ ਦਿਖਾਉਣਾ ਵੀ ਅਮਨ ਜੋ ਕਢਾਈ ਕਰ ਰਹੇ ਨੇ ਉਹ ਕਿੱਦਾਂ ਦੀ ਕਢਾਈ ਕਰ ਰਹੇ ਨੇ। ਤੁਸੀਂ ਵੀਡੀਓ ਨਾਲ ਬਣੇ ਰਹੋ, ਪਲੀਜ਼ ਵੀਡੀਓ ਨੂੰ ਸਕਿਪ ਨਾ ਕਰਿਓ, ਸਾਰੀ ਵੀਡੀਓ ਦੇਖਿਓ। ਚਲੋ ਜੀ ਆਪਾਂ ਦੇਖਦੇ ਹਾਂ। ਤੇ ਤੁਸੀਂ ਦੇਖ ਸਕਦੇ ਹੋ ਅਮਨ ਨੇ ਕੱਲ੍ਹ ਇੱਕ ਫਰੇਮ ਲਾ ਲਿਆ ਸੀਗਾ ਤੇ ਆਹ ਫੁੱਲਾਂ ਵਾਲੀ ਵੇਲ ਅਮਨ ਨੇ ਕੱਢੀ ਹੋਈ ਆ। ਤੇ ਸੂਟ ਹੈਗਾ ਆਪਣਾ ਸਰਦੀਆਂ ਵਾਲਾ ਮੋਟਾ ਸੂਟ ਆ ਤੇ ਇਹਦੀ ਕੁਆਲਿਟੀ ਬੋਲਣ ਆ। ਤੇ ਇਹ ਆਪਣਾ ਇੱਕ ਆਂਟੀ ਦਾ ਸੂਟ ਆਇਆ ਕਢਾਈ ਕਰਨ ਦੇ ਲਈ, ਤੇ ਵੈਸੇ ਲਾਈਟ ਕਲਰ ਆ। ਤੇ ਤੁਸੀਂ ਦੇਖ ਸਕਦੇ ਹੋ ਜਿਹੜੇ ਅਮਨ ਨੇ ਕਢਾਈ ਕੀਤੀ ਇਹਦੇ ਉੱਤੇ ਹੈ ਨਾ, ਉਹ ਵੀ ਲਾਈਟ ਕਲਰ ਵਰਤੇ ਨੇ। ਤੇ ਸੂਟ ਦਾ ਜਿਹੜਾ ਕਲਰ ਆ ਜਿਵੇਂ ਲਾਈਟ ਬਰਾਊਨ ਆ, ਤੇ ਬਾਕੀ ਆਪਣਾ ਫੁੱਲਾਂ ਦੀ ਤੇ ਆਹ ਜਿਹੜੀਆਂ ਪੱਤੀਆਂ ਆ ਗਈਆਂ ਨਾ, ਕੰਬੀਨੇਸ਼ਨ ਬਹੁਤ ਸੋਹਣਾ ਬਣ ਰਿਹਾ। ਤੇ ਬਾਕੀ ਥੋੜ੍ਹਾ ਜਿਹਾ ਮੋਬਾਇਲ ਦੇ ਵਿੱਚ ਨਾ ਕਲਰ ਚੇਂਜ ਹੋ ਜਾਂਦੇ ਨੇ। ਆਹ ਹੈਗਾ ਆਪਣਾ ਜਿਵੇਂ ਤੁਹਾਨੂੰ ਦਿਖ ਰਿਹਾ ਹੋਊਗਾ ਨਾ ਆਪਣਾ ਲਾਈਟ ਪਿੰਕ, ਤੇ ਆਹ ਬਿਲਕੁਲ ਬਿਲਕੁਲ ਲਾਈਟ ਆ ਇਹ ਗਰੀਨ, ਤੇ ਆਹ ਯੈਲੋ ਆ, ਇਹ ਵੀ ਲਾਈਟ ਆ। ਤੇ ਤੁਸੀਂ ਦੇਖ ਸਕਦੇ ਹੋ ਨਾ ਕਿੰਨਾ ਸੋਹਣਾ ਲੱਗ ਰਿਹਾ। ਤੇ ਜਿਵੇਂ ਇਹ ਲਾਈਟ ਬਰਾਊਨ ਆ, ਵੈਸੇ ਉਹ ਲਾਈਟ ਬਰਾਊਨ ਆ, ਵੈਸੇ ਇਹ ਆਹ ਜਿਹੜੀ ਉੱਤੇ ਕਢਾਈ ਕਰੀ ਗਈ ਆ ਇਹਦੇ ਨਾਲੋਂ ਡਾਰਕ ਆ। ਜਿਵੇਂ ਕਢਾਈ ਨਾਲੋਂ ਸੂਟ ਡਾਰਕ ਹੋ ਗਿਆ ਨਾ, ਉਹਦੇ ਕਰਕੇ ਜਿਹੜੀ ਫਿੱਕੇ ਰੰਗਾਂ ਦੀ ਕਢਾਈ ਆ ਉਹਦੇ ਉੱਤੇ ਕਿੰਨਾ ਜ਼ਿਆਦਾ ਉੱਗੜ ਕੇ ਆ ਰਹੀ ਆ। ਤੇ ਬਾਕੀ ਆਹ ਫਰੇਮ ਅਮਨ ਨੇ ਲਾਇਆ ਹੋਇਆ, ਪੱਤੀਆਂ ਅਮਨ ਨੇ ਪਹਿਲਾਂ ਕੱਢ ਦਿੱਤੀਆਂ ਨੇ ਤੇ ਹੁਣ ਅਮਨ ਫੁੱਲ ਦੀ ਕਢਾਈ ਕਰ ਰਹੀ ਆ ਤੇ ਉਹ ਤੁਹਾਨੂੰ ਦਿਖਾਉਣਗੇ ਕਢਾਈ ਕਰਕੇ। ਤੇ ਜਿਵੇਂ ਹੁਣ ਇਹ ਫੁੱਲ ਜਿਹੜਾ ਗੋਲਾਈ ਦੇ ਵਿੱਚ ਬਣਿਆ ਹੋਇਆ ਨਾ, ਤੇ ਤੁਸੀਂ ਦੇਖ ਸਕਦੇ ਹੋ ਉਹਨੂੰ ਗੋਲਾਈ ਦੇ ਵਿੱਚ ਜਿਵੇਂ ਅਮਨ ਕਵਰ ਕਰ ਰਹੇ ਨੇ ਹਨਾ, ਤੇ ਉੱਦਾਂ ਉੱਦਾਂ ਹੌਲੀ ਹੌਲੀ ਅਮਨ ਫਰੇਮ ਨੂੰ ਗੋਲਾਈ ਦੇ ਵਿੱਚ ਹੀ ਘੁਮਾ ਰਹੇ ਨੇ। ਮਤਲਬ ਉਹ ਦੇਖੋ ਜਿੰਨਾ ਜਿੰਨਾ ਟਾਂਕਾ ਜੰਪ ਕਰਕੇ ਉਹਨੂੰ ਫਿਲ ਕਰ ਰਿਹਾ ਨਾ ਫੁੱਲ ਨੂੰ, ਉੱਦਾਂ ਉੱਦਾਂ ਅਮਨ ਫਰੇਮ ਨੂੰ ਘੁਮਾਉਂਦੇ ਜਾਂਦੇ ਨੇ। ਜਿਵੇਂ ਹੁਣ ਅਮਨ ਇੱਧਰਲੀ ਸਾਈਡ ਆ ਗਏ ਤੇ ਉਧਰ ਰਾਈਟ ਨੂੰ ਅਮਨ ਦੇਖੋ ਲੈ ਕੇ ਜਾ ਰਹੇ ਨੇ ਫਰੇਮ ਨੂੰ ਗੋਲਾਈ ਦੇ ਵਿੱਚ, ਇਹ ਇੱਦਾਂ।
ਤੇ ਪਹਿਲਾਂ ਹਲਕੀ ਜ਼ੀਰੋ ਟਾਂਕੇ ਨਾਲ ਉਹਨੂੰ ਕਵਰ ਕੀਤਾ ਸੀਗਾ ਤੇ ਜਿੰਨਾ ਜਿੰਨਾ ਕਵਰ ਕਰਿਆ ਹੁਣ ਉਹਦੇ ਵਿੱਚ ਹੈ ਨਾ ਫਿਲ ਕਰ ਰਹੇ ਨੇ। ਇਹ ਅਮਨ ਕਿਹੜੇ ਟਾਂਕੇ ਤੇ ਕਢਾਈ ਕਰ ਰਹੇ ਹੋ?
ਫੁੱਲ ਤੇ ਆ।
ਤੇ ਹਾਂ, ਇਹ ਫੁੱਲ ਤੇ ਕਢਾਈ ਕਰ ਰਹੇ ਨੇ। ਤੁਸੀਂ ਦੇਖ ਸਕਦੇ ਹੋ ਜਿਹੜਾ ਫੁੱਲ ਟਾਂਕਾ ਉਹਦੀ ਇੰਨੀ ਚੌੜਾਈ ਆ।
ਤੇ ਇਹ ਆਪਾਂ ਨੇ ਬਿਨਾਂ ਸ਼ੇਡ ਵਾਲਾ ਫੁੱਲ ਤਿਆਰ ਕਰਿਆ।
ਬਿਨਾਂ ਸ਼ੇਡ ਵਾਲਾ?
ਹਾਂ, ਇਹ 'ਚ ਸ਼ੇਡ ਨਹੀਂ ਪਾਈ ਆਪਾਂ ਨੇ, ਮਤਲਬ ਕਲਰ ਤਾਂ ਦੂਸਰਾ ਯੂਜ਼ ਕੀਤਾ ਵਿੱਚ।
ਠੀਕ। ਬਾਕੀ ਆਪਣਾ ਆਂਟੀ ਦਾ ਸੂਟ ਹੋ ਗਿਆ ਫਿਰ, ਹਨਾ?
ਨਹੀਂ, ਵੀ ਇਹ ਡਿਜ਼ਾਈਨ ਹੀ ਐਵੇਂ ਦਾ।
ਅੱਛਾ, ਡਿਜ਼ਾਈਨ ਹੀ ਇਦਾਂ ਦਾ, ਠੀਕ ਆ।
ਸ਼ੇਡ ਵੀ ਪਾ ਸਕਦੇ ਹਾਂ ਆਪਾਂ ਜੇ ਇਹ ਫੁੱਲ 'ਚ ਸ਼ੇਡ ਪਾਉਣੀ ਹੋਵੇ, ਵੀ ਇਹ ਅਲੱਗ ਤਰੀਕੇ ਨਾਲ ਆ। ਅੱਗੇ ਆਪਾਂ ਸ਼ੇਡਸ ਵਾਲੇ ਫੁੱਲ ਪਾਏ ਨੇ।
ਠੀਕ ਆ।
ਕਈ ਭੈਣਾਂ ਨੂੰ ਆਪਾਂ ਨੇ ਵੀਡੀਓ ਪਾਤੀਆਂ ਵੀ ਐਵੇਂ ਐਵੇਂ ਸ਼ੇਡਸ ਪੈਂਦੇ ਨੇ, ਤੇ ਇਹਦੇ 'ਚ ਸ਼ੇਡ ਨਹੀਂ ਪਾਏ ਆਪਾਂ ਨੇ।
ਤੇ ਜਿਹੜਾ ਵਿਚਲਾ ਹਿੱਸਾ ਰਹਿ ਗਿਆ ਨਾ, ਉਸ ਨੂੰ ਵੀ ਅਮਨ ਉਸ ਤਰੀਕੇ ਨਾਲ ਹੀ ਕਵਰ ਕਰ ਰਹੇ ਨੇ। ਦੇਖੋ ਅਮਨ ਨੇ ਹੁਣ ਇਹ ਛੋਟਾ ਟਾਂਕਾ ਕਰਿਆ ਕਿ ਫੁੱਲ ਹੀ ਆ?
ਟਾਂਕਾ ਫੁੱਲ ਤੇ ਹੀ।
ਫੁੱਲ ਆ, ਠੀਕ ਆ। ਤੇ ਉਸੇ ਤਰ੍ਹਾਂ ਹੀ ਹੈ ਨਾ ਗੋਲਾਈ ਦੇ ਵਿੱਚ ਫਰੇਮ ਨੂੰ ਘੁਮਾਉਂਦੇ ਹੋਏ ਉਹਨੂੰ ਕਵਰ ਕਰਦੇ ਜਾ ਰਹੇ ਨੇ ਅਮਨ। ਤੇ ਇਦਾਂ ਕਰਦੇ ਕਰਦੇ ਗੋਲਾਈ ਦੇ ਵਿੱਚ ਘੁਮਾਉਂਦੇ ਘੁਮਾਉਂਦੇ ਉਧਰੋਂ ਫੁੱਲ ਤੇ ਟਾਂਕਾ ਕਰਿਆ ਹੋਇਆ ਨਾ, ਇਹਨੂੰ ਕਵਰ ਕਰ ਲੈਣਗੇ। ਤੇ ਜਿਵੇਂ ਮੈਂ ਤੁਹਾਨੂੰ ਦਿਖਾਇਆ ਸੀਗਾ, ਇਹਦੀ ਜਿਹੜੀ ਵਿਚਾਲੇ ਜਗ੍ਹਾ ਖਾਲੀ ਰਹੇਗੀ ਉਹਦੇ ਵਿੱਚ ਲਾਈਟ ਯੈਲੋ ਕਲਰ ਨਾਲ ਅਮਨ ਫਿਲ ਕਰਨਗੇ। ਮਤਲਬ ਵੀ ਉਹੀ ਜਿਵੇਂ ਫੁੱਲ ਦੇ ਵਿਚਾਲੇ ਹੈ ਨਾ ਆਪਾਂ ਦੇਖਦੇ ਹੁੰਦੇ ਹਾਂ ਵੀ ਸੈਂਟਰ ਦੇ ਵਿੱਚ ਕਲਰ ਅੱਡ ਰੰਗ ਅੱਡ ਹੁੰਦਾ, ਮੈਂ ਕਹਿਣ ਲੱਗਾ ਸੀ ਕਲਰ ਅੱਡ ਰੰਗ ਦਾ ਹੁੰਦਾ। ਤੇ ਹੁਣ ਜਿਵੇਂ ਅਮਨ ਦੂਜਾ ਫੁੱਲ ਕੱਢ ਰਹੇ ਨੇ, ਤੁਸੀਂ ਦੇਖ ਸਕਦੇ ਹੋ ਨਾ, ਪਹਿਲਾਂ ਜ਼ੀਰੋ ਟਾਂਕੇ ਦੇ ਨਾਲ ਅਮਨ ਜਿੰਨਾ ਉਹ ਛਾਪਾ ਉਤਾਰਿਆ ਹੈ ਉਹਨੂੰ ਕਵਰ ਕਰ ਰਹੇ ਨੇ। ਜਿਵੇਂ ਆਪਾਂ ਕੋਈ ਵੀ ਡਰਾਇੰਗ ਕਰਦੇ ਹਾਂ, ਕੋਈ ਫੁੱਲ ਬਣਾਉਂਦੇ ਹਾਂ, ਸਭ ਤੋਂ ਪਹਿਲਾਂ ਆਪਾਂ ਉਹਦੀ ਆਊਟਲਾਈਨ ਬਣਾਉਂਦੇ ਹਾਂ। ਦੇਖੋ ਅਮਨ ਨੇ ਜ਼ੀਰੋ ਟਾਂਕੇ ਦੇ ਨਾਲ ਇਹ ਆਊਟਲਾਈਨ ਬਣਾਈ ਆ ਤੇ ਉਦੋਂ ਬਾਅਦ ਟਾਂਕਾ ਫੁੱਲ ਤੇ ਕਰਕੇ, ਜਿਵੇਂ ਤੁਹਾਨੂੰ ਮੈਂ ਪਹਿਲਾਂ ਦਿਖਾਇਆ ਸੀ ਨਾ ਫਰੇਮ ਨੂੰ ਗੋਲਾਈ ਦੇ ਵਿੱਚ ਘੁਮਾਉਂਦੇ ਹੋਏ, ਆਹ ਦੇਖੋ ਜਿਵੇਂ ਅਮਨ ਨੇ ਹੁਣ ਫੁੱਲ ਤੇ ਟਾਂਕਾ ਕਰ ਲਿਆ। ਜਿੰਨਾ ਜਿੰਨਾ ਅਮਨ ਨੇ ਜ਼ੀਰੋ ਟਾਂਕੇ ਦੇ ਨਾਲ ਉਹਦੀ ਆਊਟਲਾਈਨ ਬਣਾਈ ਆ, ਉਹ ਆਊਟਲਾਈਨ ਦੇ ਅਕੋਰਡਿੰਗ ਉਹਦੇ ਹਿਸਾਬ ਦੇ ਨਾਲ ਫਰੇਮ ਨੂੰ ਗੋਲ ਗੋਲ ਘੁਮਾਉਂਦੇ ਹੋਏ ਅਮਨ ਇਹ ਸਾਰਾ ਫੁੱਲ ਫਿਲ ਕਰਨਗੇ, ਮਤਲਬ ਭਰਨਗੇ। ਉਹ ਦੇਖੋ ਮੈਂ ਤੁਹਾਨੂੰ ਥੋੜ੍ਹਾ ਜ਼ੂਮ ਕਰਕੇ ਦਿਖਾ ਦਿੰਦਾ, ਜਿਵੇਂ ਤੁਸੀਂ ਦੇਖਿਓ ਨੇੜੇ ਤੋਂ ਦੇਖਿਓ। ਤੇ ਅਮਨ ਹੁਣ ਇਸ ਵਕਤ ਇਹਨੂੰ ਇੱਦਾਂ ਐ ਲੈਫਟ ਦੀ ਤਰ੍ਹਾਂ ਘੁਮਾ ਰਹੇ ਸੀਗੇ ਫਰੇਮ ਨੂੰ। ਕਿਉਂ? ਫਰੇਮ ਨੂੰ ਆਪਾਂ ਨੂੰ ਘੁਮਾਉਣਾ ਹੀ ਪਵੇਗਾ। ਜੇਕਰ ਆਪਾਂ ਫਰੇਮ ਨੂੰ ਘੁਮਾਵਾਂਗੇ ਨਹੀਂ ਹੈ ਨਾ, ਤਾਂ ਜਿਹੜੀ ਆਪਣਾ ਇਹ ਸੂਈ ਆ, ਮਸ਼ੀਨ ਆਪਣੀ ਕਢਾਈ ਵਾਲੀ ਲਾ ਲਓ, ਉਹ ਇੱਕ ਜਗ੍ਹਾ 'ਤੇ ਹੀ ਕਢਾਈ ਕਰੀ ਜਾਊਗੀ ਤੇ ਉੱਥੇ ਬਹੁਤ ਜ਼ਿਆਦਾ ਮੋਟਾਈ ਦੇ ਵਿੱਚ ਕਢਾਈ ਬਣ ਜਾਏਗੀ।
ਤੇ ਹੁਣ ਤੁਸੀਂ ਦੇਖ ਸਕਦੇ ਹੋ, ਜਿਵੇਂ ਮੈਂ ਤੁਹਾਨੂੰ ਪਹਿਲਾਂ ਕਿਹਾ ਸੀ ਨਾ ਵੀ ਇਧਰੋਂ ਲੈਫਟ ਨੂੰ ਘੁਮਾ ਰਹੇ ਨੇ, ਮਤਲਬ ਇਧਰੋਂ ਐ ਨੂੰ ਘੁਮਾ ਰਹੇ ਨੇ। ਤੇ ਇਦਾਂ ਕਰਦੇ ਕਰਦੇ ਦੇਖੋ ਨਾ, ਜਿਹੜੀ ਉਹਦੀ ਗੋਲਾਈ ਆ ਉਹ ਅਮਨ ਨੇ ਫਿਲ ਕਰ ਦਿੱਤੀ ਤੇ ਵਿੱਚ ਜਿਹੜਾ ਉਹ ਖਾਲੀ ਰਹਿ ਗਿਆ ਹਨਾ, ਉਹਤੇ ਵੀ ਅਮਨ ਨੇ ਗੋਲਾਈ ਦੇ ਵਿੱਚ ਦੇਖੋ ਆਊਟਲਾਈਨ ਮਾਰੀ ਆ। ਤੇ ਹੁਣ ਆਊਟਲਾਈਨ ਦੇ ਜਿਹੜਾ ਬਾਹਰੇ ਬਾਹਰੇ ਤੇ ਫੁੱਲ ਦੇ ਅੰਦਰ ਆ ਖਾਲੀ ਜਗ੍ਹਾ, ਉਹਨੂੰ ਵੀ ਅਮਨ ਉਸ ਤਰ੍ਹਾਂ ਹੀ ਫਰੇਮ ਨੂੰ ਘੁਮਾਉਂਦੇ ਹੋਏ ਕਵਰ ਕਰਦੇ ਜਾਣਗੇ ਫੁੱਲ ਟਾਂਕੇ ਦੇ ਉੱਤੇ। ਜੇਕਰ ਤੁਸੀਂ ਸਟਾਰਟਿੰਗ ਦੇ ਵਿੱਚ ਕਢਾਈ ਕਰ ਰਹੇ ਹੋ ਤਾਂ ਇਹਨੂੰ ਤੁਸੀਂ ਬਿਲਕੁਲ ਸਲੋ ਕਰਕੇ ਕਰ ਸਕਦੇ ਹੋ, ਮਤਲਬ ਬਿਲਕੁਲ ਹੌਲੀ ਹੌਲੀ। ਮਸ਼ੀਨ ਨੂੰ ਵੀ ਤੁਸੀਂ ਬਿਲਕੁਲ ਸਲੋ ਚਲਾ ਸਕਦੇ ਹੋ। ਤੇ ਜਿੰਨਾ ਕੁ ਤੁਸੀਂ ਮਸ਼ੀਨ ਨੂੰ ਸਲੋ ਚਲਾਓਗੇ, ਮਤਲਬ ਕਹਿਣ ਦਾ ਭਾਵ ਇਹ ਆ ਵੀ ਜਿੰਨਾ ਤੁਸੀਂ ਮਸ਼ੀਨ ਦੀ ਸਪੀਡ ਰੱਖੋਗੇ, ਉਹ ਸਪੀਡ ਦੇ ਅਕੋਰਡਿੰਗ ਹੀ ਤੁਹਾਨੂੰ ਫਰੇਮ ਘੁਮਾਉਣਾ ਪਊਗਾ। ਮਤਲਬ ਵੀ ਇਹ ਨਾ ਹੋਵੇ ਵੀ ਤੁਸੀਂ ਮਸ਼ੀਨ ਨੂੰ ਤੇਜ਼ ਚਲਾ ਰਹੇ ਹੋ ਤੇ ਫਰੇਮ ਨੂੰ ਤੁਸੀਂ ਹੌਲੀ ਘੁਮਾ ਰਹੇ ਹੋ। ਉਹ ਫਿਰ ਇਹ ਹੋ ਜਾਂਦਾ ਨਾ ਵੀ ਜੇਕਰ ਆਪਾਂ ਫਰੇਮ ਹੌਲੀ ਘੁਮਾਵਾਂਗੇ ਤਾਂ ਇੱਕ ਜਗ੍ਹਾ ਤੇ ਕਢਾਈ ਜ਼ਿਆਦਾ ਹੁੰਦੀ ਜਾਊਗੀ। ਜਿੰਨੀ ਸਪੀਡ ਦੇ ਵਿੱਚ ਆਪਾਂ ਮਸ਼ੀਨ ਘੁਮਾਉਣੀ ਆ, ਉਨੀ ਸਪੀਡ ਉਸ ਦੇ ਅਕੋਰਡਿੰਗ ਹੀ ਆਪਾਂ ਨੇ ਫਰੇਮ ਘੁਮਾਉਣਾ ਪਊਗਾ ਆਪਾਂ ਨੂੰ, ਫਿਰ ਕਿਤੇ ਜਾ ਕੇ ਕਢਾਈ ਪੂਰੀ ਸੈੱਟ ਬਹਿੰਦੀ ਆ। ਤੇ ਜੋ ਪੱਤੀਆਂ ਦੇ ਸਾਈਡ ਤੇ ਛੋਟੇ ਯੈਲੋ ਲਾਈਟ ਕਲਰ ਦੇ ਫੁੱਲ ਨੇ ਅਮਨ ਉਹ ਬਣਾ ਰਹੇ ਨੇ। ਇਹ ਸਿਰਫ ਬਿੰਦੀਆਂ ਨਾਲ ਫੁੱਲ ਬਣਾਏ ਗਏ ਨੇ। ਜਿਵੇਂ ਗੋਲਾਈ ਦੇ ਵਿੱਚ ਹੈ ਨਾ 5 ਡਾਟਸ ਬਣਾਏ ਨੇ ਅਮਨ, ਤੇ ਇੱਕ ਡਾਟਸ ਉਹਨਾਂ ਦੇ ਵਿਚਾਲੇ ਬਣਾਤਾ। ਉਦੋਂ ਬਾਅਦ ਅਮਨ ਨੇ ਉਹਨਾਂ ਨੂੰ ਫਿਲ ਕਰਤਾ ਤੇ ਬਹੁਤ ਸੋਹਣਾ ਬਣ ਗਿਆ ਉਹ ਫੁੱਲ। ਤੇ ਬਾਕੀ ਜਿਹੜੇ ਅਮਨ ਨੇ ਆ ਪਿੰਕ ਫੁੱਲ ਬਣਾਏ ਹੋਏ ਨੇ ਹਨਾ ਲਾਈਟ ਕਲਰ ਦੇ, ਇਹਨਾਂ ਦੇ ਵਿਚਾਲੇ ਜੋ ਸੁਰਾਖ ਖਾਲੀ ਛੱਡਿਆ ਉਹਨੂੰ ਯੈਲੋ ਕਲਰ ਦੇ ਨਾਲ ਅਮਨ ਕਵਰ ਕਰਨਗੇ।
ਇਹ 'ਚ ਵੀ ਇਹੀ ਫੁੱਲ ਬਣੂਗਾ।
ਕਿਵੇਂ?
ਇਹ 'ਚ ਵੀ ਇਹੀ ਫੁੱਲ ਬਣੂ ਬਿੰਦੀਆਂ ਵਾਲਾ।
ਅੱਛਾ,
ਉਹ ਐ ਥੋੜਾ ਜਿਹਾ ਇਹ ਵਿੱਚ ਭਰਨ ਕਰਕੇ ਪਤਾ ਨਹੀਂ ਲੱਗਦਾ।
ਜੋ ਅਮਨ ਨੇ ਹੁਣ ਛੋਟਾ ਫੁੱਲ ਬਣਾਇਆ ਸੀਗਾ ਉਹ ਬਿੰਦੀ ਵਾਲਾ ਨਾ, ਅਮਨ ਕਹਿੰਦੇ ਇਹਦੇ ਵਿਚਾਲੇ ਵੀ ਉਹੀ ਬਿੰਦੀਆਂ ਵਾਲਾ ਫੁੱਲ ਬਣੂਗਾ, ਵੀ ਗੋਲਾਈ ਦੇ ਵਿੱਚ ਆਲੇ ਦੁਆਲੇ 5 ਬਿੰਦੀਆਂ ਤੇ ਇੱਕੋ ਬਿੰਦੀ ਉਹਦੇ ਸੈਂਟਰ ਦੇ ਵਿੱਚ। ਵੈਸੇ ਲਾਈਟ ਕਲਰ ਦਾ ਫੁੱਲ ਹੋਣ ਕਰਕੇ ਉਹਦੇ ਤੇ ਲਾਈਟਿੰਗ ਥੋੜੀ ਜ਼ਿਆਦਾ ਚਮਕ ਰਹੀ ਆ, ਇਸ ਕਰਕੇ ਵੀਡੀਓ ਦੇ ਵਿੱਚ ਨਾ ਆਪਾਂ ਨੂੰ ਇਦਾਂ ਲੱਗ ਰਿਹਾ ਵੀ ਜਿਵੇਂ ਚਿੱਟਾ ਚਿੱਟਾ ਫੁੱਲ ਹੁੰਦਾ।
ਆ ਇੱਧਰ ਬਣੇ ਹੋਏ।
ਥੋੜੀ ਬਰਾਈਟਨੈਸ ਘਟਾ ਦਿੰਦੇ ਨਾ ਆਪਾਂ। ਬਾਕੀ ਮੈਂ ਤੁਹਾਨੂੰ ਇੱਧਰ ਬਣਿਆ ਹੋਇਆ ਉਹ ਦਿਖਾ ਦੇਣਾ। ਤੇ ਹਾਂ, ਆ ਤੁਸੀਂ ਦੇਖ ਸਕਦੇ ਹੋ ਅਮਨ ਨੇ ਬੇਲ ਬਣਾਈ ਹੋਈ ਹੈ ਜਿਹੜੀ ਇੱਧਰ ਪੂਰੀ ਕੀਤੀ ਹੋਈ ਆ। ਤੇ ਆਹ ਹਰੀਆਂ ਪੱਤੀਆਂ ਆ ਗਈਆਂ ਨਾ, ਤੇ ਆਹ ਇਹਦੀ ਟਾਹਣੀ ਆ ਗਈ, ਨੀਚੇ ਫੁੱਲ ਆ ਗਿਆ ਨਾ ਇੱਕ। ਤੇ ਆਹ ਜਿਵੇਂ ਮੈਂ ਆਖਿਆ ਸੀ ਬਿੰਦੀਆਂ ਨਾਲ ਬਣਾਏ ਨੇ, ਆਲੇ ਦੁਆਲੇ 5 ਬਿੰਦੀਆਂ ਬਣਾ ਕੇ ਤੇ ਇੱਕ ਸੈਂਟਰ ਦੇ ਵਿੱਚ ਅਮਨ ਨੇ ਬਿੰਦੀ ਬਣਾਈ ਆ।
ਬਹੁਤ ਸੋਹਣਾ ਫੁੱਲ ਨੇ ਇਹ, ਤੇ ਇਹ ਆਪਣਾ ਇੱਕ ਆਂਟੀ ਦਾ ਸੂਟ ਆ, ਇਸ ਕਰਕੇ ਲਾਈਟ ਕਲਰ ਦੀ ਕਢਾਈ ਕੀਤੀ ਗਈ ਆ। ਸੂਟ ਵੀ ਵੈਸੇ ਇਹ ਬਰਾਊਨ ਆ, ਵੈਸੇ ਇਹ ਵੀ ਲਾਈਟ ਹੀ ਆ। ਤੁਸੀਂ ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ ਵੀ ਹੈ ਨਾ ਇਸ ਨੂੰ ਕਢਾਈ ਕਿੱਦਾਂ ਦੀ ਲੱਗੀ, ਤੇ ਜੇਕਰ ਸਾਡੀ ਵੀਡੀਓ ਤੁਹਾਨੂੰ ਵਧੀਆ ਲੱਗੀ ਤਾਂ ਲਾਈਕ ਵੀ ਜ਼ਰੂਰ ਕਰਿਓ। ਸਾਰੀ ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ। ਤੁਹਾਨੂੰ ਇਸ ਕਢਾਈ ਕਿੱਦਾਂ ਦੀ ਲੱਗੀ, ਤੁਸੀਂ ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ। ਤੇ ਜਿਵੇਂ ਕਿ ਅਸੀਂ ਇਹ ਤੋਂ ਪਹਿਲਾਂ ਆਪਣਾ ਉਹ ਪਾਈ ਜਿਵੇਂ ਕਢਾਈ ਵਾਲੀਆਂ ਕਲਾਸਾਂ ਦੀ ਵੀਡੀਓ ਸ਼ੁਰੂ ਕੀਤੀ ਆ ਹੈ ਨਾ, ਫਸਟ ਕਲਾਸ ਦੀ ਵੀਡੀਓ ਅਪਲੋਡ ਕੀਤੀ ਆ, ਤੇ ਅਸੀਂ ਜਿਵੇਂ ਜਿਵੇਂ ਸਾਨੂੰ ਟਾਈਮ ਲੱਗੇਗਾ ਹੈ ਨਾ, ਉੱਦਾਂ ਉੱਦਾਂ ਅਸੀਂ ਜਿਹੜੀਆਂ ਕਢਾਈ ਦੀਆਂ ਕਲਾਸਾਂ ਲਾਵਾਂਗੇ ਉਹ ਵੀਡੀਓ ਅਪਲੋਡ ਕਰਦੇ ਰਹਾਂਗੇ। ਤੇ ਬਾਕੀ ਤੁਸੀਂ ਸਾਨੂੰ ਵੱਧ ਤੋਂ ਵੱਧ ਸਪੋਰਟ ਕਰਿਓ, ਤੇ ਅਸੀਂ ਜਿੰਨਾ ਹੋ ਸਕਿਆ ਨਾ ਭੈਣ ਭਰਾਵਾਂ ਨੂੰ ਕਢਾਈ ਸਿਖਾਉਣ ਦੀ ਪੂਰੀ ਕੋਸ਼ਿਸ਼ ਕਰਾਂਗੇ, ਤਾਂ ਕਿ ਤੁਸੀਂ ਕਢਾਈ ਸਿੱਖ ਕੇ ਆਪਦਾ ਰੋਜ਼ਗਾਰ ਤੋਰ ਸਕੋ। ਤੇ ਬਾਕੀ ਮੈਂ ਕਹਿਣਾ ਚਾਹੂੰਗਾ ਵੀ ਜਿਹੜੇ ਭੈਣ ਭਰਾਵਾਂ ਨੇ ਆਪਾਂ ਨੂੰ ਹਾਲੇ ਤੱਕ ਸਬਸਕ੍ਰਾਈਬ ਨਹੀਂ ਕਰਿਆ, ਉਹ ਜ਼ਰੂਰ ਸਬਸਕ੍ਰਾਈਬ ਕਰਿਓ ਤੇ ਬੈਲ ਆਈਕਨ ਨੂੰ ਵੀ ਦੱਬਿਓ ਤੇ ਵੀਡੀਓ ਨੂੰ ਸ਼ੇਅਰ ਕਰਿਓ ਤੇ ਲਾਈਕ ਵੀ ਜ਼ਰੂਰ ਕਰਿਓ ਜੇਕਰ ਤੁਹਾਨੂੰ ਵੀਡੀਓ ਸਾਡੀ ਪਸੰਦ ਆਈ ਹੈ। ਚਲੋ ਇੰਨਾ ਕਹਿੰਦਾ ਹੋਇਆ ਮੈਂ ਤੁਹਾਡੇ ਤੋਂ ਵਿਦਾ ਲੈਣਾ, ਅਗਲੀ ਵੀਡੀਓ ਲੈ ਕੇ ਤੁਹਾਡੇ ਸਾਹਮਣੇ ਪੇਸ਼ ਹੋਵਾਂਗਾ। ਜੇਕਰ ਕੋਈ ਗਲਤੀ ਹੋ ਗਈ ਹੋਵੇ ਤਾਂ ਛੋਟਾ ਵੀਰ ਸਮਝ ਕੇ ਮੈਨੂੰ ਮਾਫ ਕਰ ਦਿਓ। ਹੱਸਦੇ ਰਹੋ, ਵਸਦੇ ਰਹੋ, ਖੁਸ਼ ਰਹੋ। ਸਤਿ ਸ੍ਰੀ ਅਕਾਲ ਜੀ।